ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ, ਉਹ ਤੁਹਾਡੇ ਲੂੰ ਕੰਡੇ ਖੜੇ ਕਰ ਦੇਣਗੀਆਂ, ਤੁਹਾਡਾ ਗੁੱਸਾ ਸੱਤਵੇਂ ਅਸਮਾਨ ਦੇ ਉੱਤੇ ਪਹੁੰਚ ਜਾਏਗਾ। ਇੱਥੋਂ ਹੀ ਪਾਣੀ ਪੀਤਾ ਜਾਂਦਾ ਹੈ Chote Sahibzade ਤੇ ਮਾਤਾ ਗੁਜਰ ਕੌਰ ਜੀ ਦੇ ਵੱਲੋਂ, ਪਰ ਅੱਜ ਉਸ ਤਲਾਅ ਦੇ ਹਾਲ ਕੀ ਬਣੇ ਪਏ ਨੇ? ਇਹ ਵੱਡਾ ਸਵਾਲ ਸਿੱਖ ਕੌਮ ਦੇ ਉੱਤੇ ਖੜਾ ਹੁੰਦਾ ਹੈ, ਇਸ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਉੱਤੇ ਖੜਾ ਹੁੰਦਾ ਹੈ। ਜਿਸ ਜਗ੍ਹਾ ਦੇ ਉੱਤੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ Chote Sahibzade ਤੇ ਮਾਤਾ ਗੁਜਰ ਕੌਰ ਜੀ ਨੇ ਚਰਨ ਪਾਏ ਹੋਣ, ਉਸ ਅਸਥਾਨ ਦਾ ਕੀ ਹਾਲ ਹੋਇਆ ਪਿਆ ਹੈ? ਹਾਲਾਤ ਦੇਖੋ, ਥਾਂ ਥਾਂ ਦੇ ਉੱਤੇ ਕੂੜੇ ਦੇ ਢੇਰ ਲੱਗੇ ਪਏ ਨੇ, ਘਾਹ ਫੂਸ ਪਿਆ ਹੈ, ਗੰਦਗੀ ਪਈ ਹੈ, ਸਬਜ਼ੀਆਂ ਦਾ ਜੋ ਵੇਸਟ ਮਟੀਰੀਅਲ ਹੈ ਉਹ ਵੀ ਇੱਥੇ ਸੁੱਟਿਆ ਗਿਆ ਹੈ। ਹਾਲਾਤ ਦੇਖ ਕੇ ਆਪਣੇ ਆਪ ਨੂੰ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਕਿ ਇਹ ਤਲਾਅ ਦਾ ਕੀ ਹਾਲ ਬਣਾ ਦਿੱਤਾ ਹੈ। ਕਿਸ ਤਰ੍ਹਾਂ ਥਰਮਾਕੋਲ ਸੁੱਟੇ ਪਏ ਨੇ, ਪੇਪਰ ਸੁੱਟੇ ਪਏ ਨੇ, ਇੱਟਾਂ ਸੁੱਟੀਆਂ ਪਈਆਂ ਨੇ ਤੇ ਹੈਰਾਨੀ ਵਾਲੀ ਗੱਲ ਹੈ, ਬੋਤਲਾਂ ਤੱਕ ਵੀ ਪਾਣੀ ਪੀ ਕੇ ਇਸ ਤਲਾਅ ਦੇ ਵਿੱਚ ਸੁੱਟੀਆਂ ਨੇ। ਇਹ ਆਲੂ ਵੀ ਤੁਸੀਂ ਦੇਖੋ, ਇਸ ਚਰਨ ਛੋਹ ਪ੍ਰਾਪਤ ਅਸਥਾਨ ਦੇ ਉੱਤੇ ਸੁੱਟੇ ਗਏ ਨੇ। ਇਹ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ। ਤੁਸੀਂ ਦੇਖੋ, ਹੈਰਾਨੀ ਵਾਲੀ ਗੱਲ, ਦਾਰੂ ਦੀਆਂ ਬੋਤਲਾਂ ਵੀ ਇਸ ਤਲਾਅ ਦੇ ਵਿੱਚ ਸੁੱਟੀਆਂ ਨੇ। ਇਸ ਕਦਰ ਇਸ ਅਸਥਾਨ ਦੀ ਬੇਅਦਬੀ ਹੀ ਕਹਿ ਸਕਦੇ ਹਾਂ। ਇਸ ਜਗ੍ਹਾ ਦੇ ਉੱਤੇ ਬੋਰਡ ਲੱਗਿਆ ਹੋਇਆ ਹੈ ਕਿ ਇੱਥੇ ਨਸ਼ੇ ਦੀ ਵਰਤੋਂ ਨਾ ਕੀਤੀ ਜਾਏ, ਪਰ ਸਥਾਨਕ ਲੋਕਾਂ ਤੋਂ ਪਤਾ ਲੱਗਿਆ, ਕਹਿੰਦੇ ਇੱਥੇ ਲੋਕ ਨਸ਼ਾ ਪੱਤਾ ਵੀ ਕਰਦੇ ਨੇ।
ਹੁਣ ਥੋੜ੍ਹੇ ਜਿਹੇ ਘੱਟ ਗਏ, ਪਹਿਲਾਂ ਜ਼ਿਆਦਾ ਤਾ ਜੀ, ਹੁਣ ਘੱਟ ਗਏ। ਹੁਣ ਥੋੜ੍ਹਾ ਜਿਹਾ ਅਸੀਂ ਵੀ ਮਾੜਾ ਜਿਹਾ ਇੱਧਰ ਖੜਕਾ ਦੜਕਾ ਕਰਦੇ ਰਹੇ ਨੇ, ਹੁਣ ਥੋੜ੍ਹਾ ਜਿਹਾ ਘਟਿਆ ਵਾ ਕੰਮ।
ਇੱਧਰਲੇ ਪਾਸੇ ਤਾਂ ਇਹ ਸ਼ਰਾਬ ਦੀਆਂ ਬੋਤਲਾਂ ਤੱਕ ਵੀ ਸੁੱਟੀਆਂ ਗਈਆਂ ਨੇ ਕਿਸੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਆ, ਇਹ ਅਸਥਾਨ ਦੇ ਉੱਤੇ Mata Gujri Ji ਅਤੇ Chote Sahibzadਿਆਂ ਦੇ ਚਰਨ ਪਏ ਨੇ। ਮੇਰੇ ਪਿੱਛੇ ਤੁਸੀਂ ਬੋਰਡ ਲਿਖਿਆ ਦੇਖ ਰਹੇ ਹੋ, ਜਿੱਥੇ ਕਿ ਲਿਖਿਆ ਗਿਆ ਹੈ ਕਿ ਇਹ ਚਰਨ ਛੋਹ ਪ੍ਰਾਪਤ ਅਸਥਾਨ ਹੈ ਤੇ ਇੱਥੇ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੀ ਵਰਤੋਂ ਨਾ ਕੀਤੀ ਜਾਏ। ਬਕਾਇਦਾ ਇਹ ਬੋਰਡ ਗੁਰਦੁਆਰਾ ਜੰਡੀਸਰ ਸਾਹਿਬ ਪ੍ਰਬੰਧਕ ਕਮੇਟੀ ਦੇ ਵੱਲੋਂ ਜੋ ਲਗਾਇਆ ਗਿਆ ਹੈ, ਪਰ ਅਸਲ ਦੇ ਵਿੱਚ ਕਿੰਨਾ ਕੁ ਅਮਲ ਇਸ ਗੱਲ ਦੇ ਉੱਤੇ ਕੀਤਾ ਜਾ ਰਿਹਾ, ਅਸਲ ਸੱਚਾਈ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ ਉਹ ਤੁਹਾਡੇ ਲੂੰ ਕੰਡੇ ਖੜੇ ਕਰ ਦੇਣਗੀਆਂ, ਤੁਹਾਡਾ ਗੁੱਸਾ ਸੱਤਵੇਂ ਅਸਮਾਨ ਦੇ ਉੱਤੇ ਪਹੁੰਚ ਜਾਏਗਾ ਕਿ Mata Gujri Ji ਤੇ Chote Sahibzade ਜਿਸ ਜਗ੍ਹਾ ਦੇ ਉੱਤੇ ਜੋ ਆਉਂਦੇ ਨੇ, ਉਹ ਅਸਥਾਨ ਦਾ ਕੀ ਹਾਲ ਹੋਇਆ ਪਿਆ ਹੈ। ਇੱਥੋਂ ਤੱਕ ਕਿ ਇੰਨੀ ਜ਼ਿਆਦਾ ਗੰਦਗੀ ਹੈ ਕਿ ਗੁੱਸਾ ਸਭ ਨੂੰ ਆ ਜਾਏਗਾ। ਅਜੇ ਤੱਕ ਕੋਈ ਵੀ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਅਸਥਾਨ ਨੂੰ ਲੈ ਕੇ ਕੋਈ ਵੀ ਨਿਵੇਕਲਾ ਕਦਮ ਨਹੀਂ ਚੁੱਕਿਆ ਗਿਆ। ਤੁਸੀਂ ਦੇਖੋ, ਇਹ ਤਲਾਅ ਹੈ, ਕਿਹਾ ਜਾਂਦਾ ਹੈ ਕਿ 8 ਪੋਹ ਦੀ ਰਾਤ ਜਦੋਂ ਗੰਗੂ ਬ੍ਰਾਹਮਣ ਦੇ ਨਾਲ ਮੁਲਾਕਾਤ ਹੋ ਗਈ ਸੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ, ਤਾਂ ਇਸ ਢਾਬ ਦੇ ਨੇੜੇ ਜਿਹੜੀ ਹੈ ਇੱਕ ਰਾਤ ਬਤੀਤ ਕੀਤੀ ਜਾਂਦੀ ਹੈ, ਇੱਥੋਂ ਹੀ ਪਾਣੀ ਪੀਤਾ ਜਾਂਦਾ ਹੈ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਵੱਲੋਂ। ਪਰ ਅੱਜ ਉਸ ਤਲਾਅ ਦੇ ਹਾਲ ਕੀ ਬਣੇ ਪਏ ਨੇ, ਇਹ ਵੱਡਾ ਸਵਾਲ ਸਿੱਖ ਕੌਮ ਦੇ ਉੱਤੇ ਖੜਾ ਹੁੰਦਾ ਹੈ, ਇਸ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਉੱਤੇ ਖੜਾ ਹੁੰਦਾ ਹੈ ਕਿ ਜਿਸ ਜਗ੍ਹਾ ਦੇ ਉੱਤੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੇ ਚਰਨ ਪਾਏ ਹੋਣ, ਉਸ ਅਸਥਾਨ ਦਾ ਕੀ ਹਾਲ ਹੋਇਆ ਪਿਆ ਹੈ। ਕਿਹਾ ਜਾਂਦਾ ਹੈ ਕਿ ਪਿੰਡ ਵਾਸੀ ਇਸ ਜਗ੍ਹਾ ਦੇ ਉੱਤੇ ਆ ਕੇ ਮੱਥਾ ਟੇਕਦੇ ਨੇ, ਪਰ ਹਾਲਾਤ ਦੇਖੋ, ਥਾਂ ਥਾਂ ਦੇ ਉੱਤੇ ਕੂੜੇ ਦੇ ਢੇਰ ਲੱਗੇ ਪਏ ਨੇ, ਘਾਹ ਫੂਸ ਪਿਆ ਹੈ, ਗੰਦਗੀ ਪਈ ਹੈ, ਸਬਜ਼ੀਆਂ ਦਾ ਜੋ ਵੇਸਟ ਮਟੀਰੀਅਲ ਹੈ ਉਹ ਵੀ ਇੱਥੇ ਸੁੱਟਿਆ ਗਿਆ ਹੈ। ਇੱਕ ਤਲਾਅ ਇਹ ਹੈ ਤੇ ਇੱਕ ਤਲਾਅ ਦੂਜੇ ਪਾਸੇ ਹੈ, ਜਿੱਥੇ ਕਿ ਸਾਰੇ ਪਿੰਡ ਦੀ ਗੰਦਗੀ ਉਸ ਤਲਾਅ ਦੇ ਵਿੱਚ ਪਾਈ ਜਾਂਦੀ ਹੈ। ਹਾਲਾਂਕਿ ਇਤਿਹਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਆਉਂਦਾ ਹੈ ਕਿ ਇਸ ਕਾਇਨੌਰ ਦੀ ਢਾਬ ਵਿਖੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਆਉਂਦੇ ਨੇ, ਪਰ ਉਸ ਵੇਲੇ ਕਿਹੜੇ ਤਲਾਅ ਤੇ ਆਉਂਦੇ ਨੇ, ਕੀ ਇਹ ਸਾਰਾ ਇੱਕ ਸੀ ਜਾਂ ਫਿਰ ਇਸ ਤਲਾਅ ਤੇ ਆਉਂਦੇ ਨੇ, ਇਸ ਇੱਕ ਜਾਂਚ ਦਾ ਵਿਸ਼ਾ ਬਣ ਜਾਂਦਾ ਹੈ, ਇਹ ਜੋ ਖੋਜ ਕਰਨੀ ਚਾਹੀਦੀ ਹੈ। ਪਰ ਇਹ ਚਰਨ ਛੋਹ ਪ੍ਰਾਪਤ ਅਸਥਾਨ ਹੋ ਕੇ ਵੀ ਇਸ ਅਸਥਾਨ ਦੇ ਤੁਸੀਂ ਦੇਖੋ ਕੀ ਹਾਲਾਤ ਬਣੇ ਹੋਏ ਨੇ। ਕੂੜਾ ਕਰਕਟ ਵੀ ਇਸ ਤਲਾਅ ਦੇ ਵਿੱਚ ਸਿੱਟਿਆ ਗਿਆ ਹੈ। ਲੋਕ ਇੱਥੇ ਮੱਥਾ ਟੇਕਦੇ ਨੇ। ਇਹ ਵੀ ਕਿਹਾ ਜਾਂਦਾ ਹੈ ਕਿ ਪਿੰਡ ਵਾਸੀਆਂ ਦੇ ਵੱਲੋਂ ਦੀਵਾਲੀ ਦੇ ਨਜ਼ਦੀਕ ਜਾ ਕੇ ਇਹ ਜਿਹੜੀ ਜਗ੍ਹਾ ਹੈ ਇੱਥੇ ਰੰਗ ਰੋਗਨ ਕਰਵਾ ਦਿੱਤਾ ਜਾਂਦਾ ਹੈ। ਪਰ ਹਾਲਾਤ ਦੇਖੋ ਤੁਸੀਂ ਕਿੰਨੇ ਜ਼ਿਆਦਾ ਮਾੜੇ ਨੇ। ਇਹ ਸਿੱਖ ਕੌਮ ਦੇ ਉੱਤੇ, ਇਸ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਉੱਤੇ ਵੱਡੇ ਸਵਾਲ ਖੜੇ ਹੁੰਦੇ ਨੇ। ਜਿਸ ਜਗ੍ਹਾ ਦੇ ਉੱਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨੇ ਰਾਤ ਬਤੀਤ ਕੀਤੀ ਹੋਵੇ, ਪਾਣੀ ਪੀਤਾ ਹੋਏ, ਕਿਉਂਕਿ ਪੋਹ ਦੀਆਂ ਰਾਤਾਂ ਕਿਤਾਬ ਦੇ ਵਿੱਚ ਭਾਈ ਸੁਰਿੰਦਰ ਸਿੰਘ ਖਾਲਸਾ ਜੀ ਜ਼ਿਕਰ ਕਰਦੇ ਨੇ ਕਿ ਸਹੇੜੀ ਜਾਣ ਤੋਂ ਪਹਿਲਾਂ ਇੱਕ ਰਾਤ ਇਸ ਜਗ੍ਹਾ ਦੇ ਉੱਤੇ ਬਤੀਤ ਕੀਤੀ ਹੈ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਵੱਲੋਂ। ਅੱਜ ਉਸ ਅਸਥਾਨ ਦੇ ਤੁਸੀਂ ਹਾਲ ਦੇਖੋ, ਹਾਲਾਤ ਦੇਖ ਕੇ ਆਪਣੇ ਆਪ ਨੂੰ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਕਿ ਇਹ ਤਲਾਅ ਦਾ ਕੀ ਹਾਲ ਬਣਾ ਦਿੱਤਾ ਹੈ। ਇਹ ਉਹ ਢਾਬ ਸੀ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਇੱਥੇ ਜਗ੍ਹਾ ਦੇ ਉੱਤੇ ਆਏ, ਇਸ ਜਗ੍ਹਾ ਦੇ ਉੱਤੇ ਰਾਤ ਬਤੀਤ ਕੀਤੀ। ਅਸੀਂ ਸਹੇੜੀ ਵੀ ਜਾਂਦੇ ਹਾਂ, ਕੋਤਵਾਲੀ ਸਾਹਿਬ ਜਾਂਦੇ ਹਾਂ, ਫਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕਦੇ ਹਾਂ, ਕਿਉਂਕਿ ਉਹਨਾਂ ਜਗ੍ਹਾ ਦੇ ਉੱਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਚਰਨ ਪਏ ਹੋਏ ਨੇ। ਪਰ ਇਸ ਜਗ੍ਹਾ ਦੇ ਉੱਤੇ ਤੁਸੀਂ ਹਾਲਾਤ ਦੇਖੋ, ਕਿੰਨੇ ਜ਼ਿਆਦਾ ਮੰਦਭਾਗੇ ਹਾਲਾਤ ਨੇ। ਥਾਂ ਥਾਂ ਦੇ ਉੱਤੇ ਕੂੜਾ ਪਿਆ, ਇੱਥੋਂ ਤੱਕ ਕਿ ਕਲੋਨੀਆਂ ਦਾ ਜੋ ਸਾਰਾ ਗੰਦਮੰਦ ਹੈ ਉਹ ਵੀ ਜੋ ਦੂਜੇ ਪਾਸੇ ਢਾਬ ਹੈ ਉਸ ਦੇ ਵਿੱਚ ਸੁੱਟਿਆ ਜਾਂਦਾ ਹੈ। ਇਸ ਤੋਂ ਵੱਧ ਸ਼ਰਮ ਵਾਲੀ ਗੱਲ ਕੀ ਹੋ ਸਕਦੀ ਹੈ ਕਿ ਅਸੀਂ ਸਰਬੰਸਦਾਨੀ ਦੀਆਂ ਕੁਰਬਾਨੀਆਂ ਨੂੰ ਭੁਲਾ ਰਹੇ ਹਾਂ। ਇੰਨੇ ਸਾਲ ਬੀਤਣ ਦੇ ਬਾਵਜੂਦ ਵੀ ਅਸੀਂ ਇਹਨਾਂ ਥਾਵਾਂ ਦੀ ਸਾਰ ਕਿਉਂ ਨਹੀਂ ਲਈ? ਗੁਰਦੁਆਰਾ ਜੰਡੀਸਰ ਜੋ ਪ੍ਰਬੰਧਕ ਕਮੇਟੀ ਹੈ ਉਹਨਾਂ ਦੇ ਉੱਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਸਰੋਵਰ ਗੁਰੂ ਘਰ ਦੇ ਵਿੱਚ ਬਿਲਕੁਲ ਨਜ਼ਦੀਕ ਬਣਾਇਆ ਗਿਆ, ਪਰ ਇਸ ਜਗ੍ਹਾ ਦੀ ਸਾਂਭ ਸੰਭਾਲ ਕਿਉਂ ਨਹੀਂ ਕੀਤੀ ਗਈ? ਪਿੰਡ ਵਾਸੀਆਂ ਦੇ ਉੱਤੇ ਵੀ ਇਹ ਵੱਡੇ ਸਵਾਲ ਖੜੇ ਹੁੰਦੇ ਨੇ। ਆ ਤੁਸੀਂ ਦੇਖੋ ਕਿ ਉਸ ਢਾਬ ਦੇ ਵਿੱਚ ਕਿੰਨਾ ਕੂੜਾ ਕਰਕਟ ਸੁੱਟਿਆ ਗਿਆ, ਲਫਾਫੇ ਸੁੱਟੇ ਗਏ ਨੇ, ਪਾਣੀ ਵੀ ਕਿੰਨਾ ਜ਼ਿਆਦਾ ਗੰਦਲਾ ਹੋ ਚੁੱਕਿਆ ਹੈ। ਇਸ ਦੇ ਲਈ ਕੌਣ ਜ਼ਿੰਮੇਵਾਰ ਹੈ? ਇਹ ਵੱਡੇ ਸਵਾਲ ਖੜੇ ਹੋ ਜਾਂਦੇ ਨੇ। ਤਾਂ ਇੱਥੇ ਵੀ ਪ੍ਰਬੰਧਕ ਕਮੇਟੀ ਦੇ ਵੱਲੋਂ ਐਡਾ ਵੱਡਾ ਲਿਖ ਕੇ ਬੋਰਡ ਲਗਾਇਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਇਸ ਜਗ੍ਹਾ ਦੇ ਉੱਤੇ Chote Sahibzade ਤੇ ਮਾਤਾ ਗੁਜਰ ਕੌਰ ਜੀ ਨੇ ਚਰਨ ਛੋਹ ਪ੍ਰਾਪਤ ਅਸਥਾਨ ਹੈ, ਪਰ ਇਸ ਅਸਥਾਨ ਦੇ ਹਾਲਾਤ ਦੇਖ ਕੇ ਸਾਨੂੰ ਵੀ ਸ਼ਰਮਸਾਰ ਹੋਣਾ ਪੈ ਰਿਹਾ ਹੈ। ਇੱਕ ਪਾਸੇ ਵੱਡੇ ਵੱਡੇ ਜੋ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਸਾਹਿਬਜ਼ਾਦਿਆਂ ਨੇ ਚਰਨ ਪਾਏ, ਉਸ ਧਰਤੀ ਨੂੰ ਸੰਗਤਾਂ ਦੂਰ ਦਰਾਡੇ ਤੋਂ ਆ ਕੇ ਮੱਥਾ ਟੇਕਦੀਆਂ ਨੇ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੀਆਂ ਨੇ, ਪਰ ਇਹ ਚਰਨ ਛੋਹ ਪ੍ਰਾਪਤ ਅਸਥਾਨ ਦੇ ਹਾਲਾਤ ਦੇਖ ਕੇ ਬੇਹੱਦ ਗੁੱਸਾ ਚ ਆਉਂਦਾ ਹੈ। ਤੁਸੀਂ ਤਸਵੀਰ ਦੇਖੋ, ਇਹ ਚਰਨ ਛੋਹ ਪ੍ਰਾਪਤ ਸਥਾਨ ਹੈ Chote Sahibzade ਤੇ ਮਾਤਾ ਗੁਜਰ ਕੌਰ ਜੀ ਦਾ। ਇਤਿਹਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਆਉਂਦਾ ਹੈ, ਪਰ ਉਸ ਜਗ੍ਹਾ ਦੇ ਉੱਤੇ ਕਿਸ ਤਰ੍ਹਾਂ ਥਰਮਾਕੋਲ ਸੁੱਟੇ ਪਏ ਨੇ, ਪੇਪਰ ਸੁੱਟੇ ਪਏ ਨੇ, ਇੱਟਾਂ ਸੁੱਟੀਆਂ ਪਈਆਂ ਨੇ ਤੇ ਹੈਰਾਨੀ ਵਾਲੀ ਗੱਲ ਹੈ ਬੋਤਲਾਂ ਤੱਕ ਵੀ ਪਾਣੀ ਪੀ ਕੇ ਇਸ ਤਲਾਅ ਦੇ ਵਿੱਚ ਸੁੱਟੀਆਂ ਨੇ। ਇੱਧਰ ਵੀ ਤੁਹਾਨੂੰ ਤਸਵੀਰ ਦਿਖਾਉਂਦੇ ਆ ਕਿ ਆਲੂ ਕੱਟ ਕੇ, ਇਹ ਬੇਸ਼ੱਕ ਸ਼ਾਇਦ ਵੇਸਟ ਹੋ ਗਏ ਹੋਣਗੇ ਜਾਂ ਫਿਰ ਖਰਾਬ ਹੋ ਗਏ ਹੋਣਗੇ, ਇਹ ਆਲੂ ਵੀ ਤੁਸੀਂ ਦੇਖੋ ਇਸ ਚਰਨ ਛੋਹ ਪ੍ਰਾਪਤ ਅਸਥਾਨ ਦੇ ਉੱਤੇ ਸੁੱਟੇ ਗਏ ਨੇ। ਇਹ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ ਪਿੰਡ ਦੇ ਉੱਤੇ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ। ਉਧਰ ਵੀ ਤੁਸੀਂ ਦੇਖੋ ਲਿਫਾਫੇ ਹੀ ਲਿਫਾਫੇ, ਕੂੜਾ ਹੀ ਕੂੜਾ ਚਾਰੇ ਪਾਸੇ ਵਿਖਾਈ ਦਿੰਦਾ ਹੈ ਜਦ ਵੀ ਇਸ ਤਲਾਅ ਦੇ ਕਿਸੇ ਵੀ ਪਾਸੇ ਜੋ ਆਪਾਂ ਨਿਗਾਹ ਮਾਰਦੇ ਆ। ਇਹ ਕਿਸ ਤਰ੍ਹਾਂ ਦੇ ਤਰਸਯੋਗ ਹਾਲਾਤ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਚਰਨ ਛੋਹ ਪ੍ਰਾਪਤ ਅਸਥਾਨ ਦੇ ਹੋ ਚੁੱਕੇ ਨੇ। ਇਸ ਵੱਲ ਕਿਸੇ ਦਾ ਹੁਣ ਤੱਕ ਧਿਆਨ ਕਿਉਂ ਨਹੀਂ ਗਿਆ? ਇੱਧਰਲੇ ਪਾਸੇ ਵੀ ਤੁਸੀਂ ਦੇਖੋ ਜਿਹੜਾ ਦੂਜਾ ਤਲਾਅ ਹੈ, ਗੰਦਾ ਨਾਲਾ ਇਸ ਨੂੰ ਕਿਹਾ ਜਾਂਦਾ ਹੈ, ਸਾਰੇ ਜੋ ਕਾਇਨੋਰ ਦੀ ਗੰਦਗੀ ਹੈ ਇਸ ਜਗ੍ਹਾ ਦੇ ਉੱਤੇ ਸੁੱਟੀ ਜਾਂਦੀ ਹੈ। ਇੱਧਰ ਵੀ ਤੁਸੀਂ ਦੇਖੋ ਕਿਸ ਤਰ੍ਹਾਂ ਗੋਭੀ ਦੇ ਫੁੱਲ ਪਏ ਨੇ, ਸਬਜ਼ੀਆਂ ਦੀ ਵੇਸਟ ਸਾਰੀ ਕੱਟ ਕੇ ਇੱਥੇ ਸੁੱਟੀ ਪਈ ਹੈ। ਪਾਣੀ ਦੀਆਂ ਬੋਤਲਾਂ ਦੇਖੋ, ਉਹ ਪਾਈਪਾਂ ਦੇ ਰਾਹੀਂ ਜਿਹੜਾ ਸਾਰਾ ਗੰਦਾ ਪਾਣੀ ਹੈ ਉਹ ਇਸ ਜਗ੍ਹਾ ਦੇ ਉੱਤੇ ਸੁੱਟਿਆ ਜਾ ਰਿਹਾ। ਹਾਲਾਂਕਿ ਇਸ ਗੱਲ ਦਾ ਕਿਤੇ ਵੀ ਇਤਿਹਾਸ ਦੇ ਵਿੱਚ ਜ਼ਿਕਰ ਨਹੀਂ ਆਉਂਦਾ ਕਿ ਕਿਹੜੇ ਪਾਸੇ ਜਿਹੜੇ ਹੈ Chote Sahibzade ਤੇ ਮਾਤਾ ਗੁਜਰ ਕੌਰ ਜੀ ਨੇ ਰਾਤ ਬਤੀਤ ਕੀਤੀ ਸੀ। ਪਰ ਇਸ ਵਾਰੀ ਇਸ ਪਿੰਡ ਦੇ ਵਿੱਚ ਜਿਹੜੇ ਦੋ ਤਲਾਅ ਨੇ, ਇਹ ਵੱਡੇ ਸਵਾਲ ਖੜੇ ਕਰਦੇ ਨੇ ਕਿ ਕਿਉਂ ਕਿਸੇ ਦਾ ਅਜੇ ਤੱਕ ਧਿਆਨ ਨਹੀਂ ਗਿਆ। ਤੁਸੀਂ ਦੇਖੋ, ਹੈਰਾਨੀ ਵਾਲੀ ਗੱਲ, ਦਾਰੂ ਦੀਆਂ ਬੋਤਲਾਂ ਵੀ ਇਸ ਤਲਾਅ ਦੇ ਵਿੱਚ ਸੁੱਟੀਆਂ ਨੇ। ਇਸ ਕਦਰ ਇਸ ਅਸਥਾਨ ਦੀ ਬੇਅਦਬੀ ਹੀ ਕਹਿ ਸਕਦੇ ਹਾਂ ਜਿਹੜੀ ਹੈ ਕਿ ਇਸ ਪਿੰਡ ਵਾਸੀਆਂ ਦੇ ਵੱਲੋਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕੀਤੀ ਜਾ ਰਹੀ ਹੈ। ਸਾਡੇ ਨਾਲ ਗੁਰਦੁਆਰਾ ਜੰਡੀਸਰ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਸੇਵਾਦਾਰ ਤੇ ਸੰਗਤਾਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਆਖਿਰਕਾਰ ਇਸ ਤਲਾਅ ਦੇ ਇਸ ਤਰ੍ਹਾਂ ਦੇ ਹਾਲਾਤ ਕਿਵੇਂ ਬਣ ਗਏ ਨੇ। ਤਾਂ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਬਹੁਤ ਹੀ ਇਹ ਚਰਨ ਛੋਹ ਪ੍ਰਾਪਤ ਸਥਾਨ ਹੈ Chote Sahibzade ਤੇ ਮਾਤਾ ਗੁਜਰ ਕੌਰ ਜੀ ਦਾ, ਪਰ ਅੱਜ ਇਹਦੇ ਹਾਲਾਤ ਬੜੇ ਤਰਸਯੋਗ ਬਣੇ ਹੋਏ ਨੇ।
ਵਾਹਿਗੁਰੂ ਜੀ, ਇਹ ਬਹੁਤ ਸਮਾਂ ਪਹਿਲਾਂ ਪੰਚਾਇਤ ਦੇ ਵੱਲੋਂ ਪਾਣੀ ਪਾ ਦਿੱਤਾ ਗਿਆ ਸੀ।
ਮੌਜੂਦਾ ਪੰਚਾਇਤ ਜਾਂ ਪੁਰਾਤਨ?
ਨਾ ਨਾ, ਬਹੁਤ ਸਮਾਂ ਪਹਿਲਾਂ ਪੈ ਗਿਆ ਸੀਗਾ ਤੇ ਅਸੀਂ ਨਿਰੰਤਰ ਇਹਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਹਾਂ। ਸਮੇਂ-ਸਮੇਂ ਤੇ ਅਸੀਂ ਸਫਾਈ ਵੀ ਕਰਦੇ ਹਾਂ ਇਹਦੀ। ਤੇ ਹੁਣ ਵਾਹਿਗੁਰੂ ਨੇ ਸਮਾਂ ਬਖਸ਼ਿਆ, ਪਿਛਲੇ ਸਮੇਂ ਅਸੀਂ ਇਹਦੀ ਪਾਰਟੀਸ਼ਨ ਕਰਕੇ ਜਿਹੜਾ ਇੱਧਰਲੇ ਪਾਸੇ ਸਾਰਾ ਹੀ ਇਹ ਪਵਿੱਤਰ ਜਲ ਪਾ ਦਿੱਤਾ ਗਿਆ, ਮੋਟਰਾਂ ਤੋਂ ਪਾਇਆ ਜਾਂਦਾ, ਇਹਦੇ 'ਚ ਕੋਈ ਬਾਹਰੋਂ ਪਾਣੀ ਨਹੀਂ ਪੈਂਦਾ। ਤੇ ਜਿਹੜਾ ਇਹ ਦੂਰ ਲਿਜਾ ਕੇ ਅਸੀਂ ਪਾਣੀ ਆ ਜਿਹੜਾ ਗੰਦਾ ਇੱਕ ਪਾਸੇ ਕਰ ਦਿੱਤਾ। ਤੇ ਦੂਜਾ ਜਿਹੜਾ ਵੀ ਇਹ ਗੁਰੂ ਘਰ ਦਾ ਵੀ ਮਾੜਾ ਮੋਟਾ ਪਾਣੀ ਹੁੰਦਾ, ਉਹ ਵੀ ਅਸੀਂ ਇੱਕ ਸਾਈਡ ਤੇ ਕੱਢਿਆ। ਤੇ ਅਸੀਂ ਬੇਨਤੀਆਂ ਵੀ ਕਰਦੇ ਹਾਂ ਸੰਗਤ ਨੂੰ ਸਮੇਂ-ਸਮੇਂ ਤੇ ਵੀ ਭਾਈ ਹੋਰ ਪਾਣੀ ਅਸੀਂ ਪਾਉਣ ਨਹੀਂ ਦੇਣਾ ਕਿਸੇ ਪਾਸੇ ਤੋਂ ਵੀ, ਤੇ ਸੰਗਤਾਂ ਵੀ ਸਹਿਮਤ ਨੇ ਇਸ ਗੱਲ ਦੇ ਨਾਲ। ਤੇ ਥੋੜਾ ਜਿਹਾ ਪਾਣੀ ਆ ਇੱਕ ਸਾਈਡ ਤੇ ਖੜਾ, ਬਾਕੀ ਅਸੀਂ ਸਾਰਾ ਇਹ ਪਵਿੱਤਰ ਜਲ ਹੈ ਜਿਹੜਾ ਮੋਟਰਾਂ ਦੇ ਨਾਲ ਪਾਇਆ। ਜਿਹੜਾ ਇਹ ਸਰੋਵਰ ਇੱਧਰ ਸਾਈਡ ਹੈ ਤੇ ਜੋ ਗੰਦੇ ਪਾਣੀ ਅਸੀਂ ਇੱਕ ਸਾਈਡ ਕਰਤਾ, ਗੱਭੇ ਅਸੀਂ ਇਹ ਜਿਹੜੇ ਪਾਰਟੀਸ਼ਨ ਕਰਕੇ ਵਧੀਆ ਬੂਟੇ ਅੰਬਾਂ ਦੇ ਲਾਏ ਆ, ਉਧਰ ਬੈਕ ਸਾਈਡ ਤੇ ਵੀ ਅਸੀਂ ਬੂਟੇ ਲਾ ਦਿੱਤੇ ਆ। ਤੇ ਇਸ ਨੂੰ ਅਸੀਂ ਉਸੇ ਤਰ੍ਹਾਂ ਮੌਜੂਦਾ ਹਾਲਾਤਾਂ ਦੇ ਵਿੱਚ ਰੱਖਣਾ ਚਾਹੁੰਦੇ ਆ। ਤੇ ਕਮੇਟੀ ਤੇ ਨਗਰ ਦਾ ਬੜਾ ਵੱਡਾ ਸਹਿਯੋਗ ਆ ਸਾਡੇ ਨਾਲ, ਤੇ ਵਾਹਿਗੁਰੂ ਜਿਵੇਂ ਵੀ ਸੇਵਾ ਲਾਂਦਾ, ਸਾਰਾ ਨਗਰ ਰਲ ਕੇ ਸੇਵਾ ਕਰਦਾ।
ਪਰ ਪ੍ਰਧਾਨ ਸਾਹਿਬ, ਇੱਥੇ ਅਸੀਂ ਤਲਾਅ 'ਚ ਦੇਖਿਆ ਆਲੂ ਕੱਟ ਕੇ ਸਿੱਟੇ ਹੋਏ ਨੇ, ਉਧਰ ਬੋਤਲਾਂ ਸਿੱਟੀਆਂ ਹੋਈਆਂ ਨੇ। ਇਹ ਆਪਾਂ ਕਿਸ ਇਹ ਜਿੱਥੇ ਚਰਨ ਛੋਹ ਪ੍ਰਾਪਤ ਹੋਵੇ ਉੱਥੇ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਸ਼ੋਭਾ ਦਿੰਦੀਆਂ।
ਇਹ ਨਾ ਜੀ, ਇਹ ਇੱਥੇ ਕਈ ਧਰਮਾਂ ਦੇ ਲੋਕ ਆ ਜਿਹੜਾ ਮੱਥਾ ਟੇਕਣ ਆਉਂਦੇ ਆ, ਕੋਈ ਦੁੱਧ ਲਿਆਉਂਦਾ, ਕੋਈ ਕੁਛ ਲਿਆਉਂਦਾ, ਉਹ ਅੱਗੇ ਪਿੱਛੇ ਉਹ ਸਣੇ ਸਮਾਨ ਲਿਫਾਫਾ ਲਫੂਫਾ ਵਿੱਚ ਸਣੇ ਲਿਫਾਫਾ ਵਿੱਚ ਸਿੱਟ ਜਾਂਦੇ ਆ। ਜਿਹੜਾ ਅਸੀਂ ਕਈ ਵਾਰੀ ਸਮਝਾਉਂਦੇ ਵੀ ਆ, ਹੁਣ ਲੜਿਆ ਤਾਂ ਕਿਸੇ ਨਾਲ ਜਾਂਦਾ ਨਹੀਂ ਫਿਲਹਾਲ, ਲੇਕਿਨ ਅਸੀਂ ਸਮੇਂ-ਸਮੇਂ ਤੇ ਸੰਗਤ ਨੂੰ ਰੋਕਦੇ ਰਹਿੰਦੇ ਹਾਂ ਵੀ ਤੁਸੀਂ ਏਦਾਂ ਦੁੱਧ ਵੀ ਲਿਆਉਂਦੇ ਆ ਤਾਂ ਤੁਸੀਂ ਡੋਲ ਕੇ ਪਾਓ, ਸਣੇ ਬੋਤਲ ਨਾ ਸੁੱਟੋ। ਤੇ ਸੰਗਤ ਸਿੱਟ ਜਾਂਦੀ ਅੱਗੇ ਪਿੱਛੇ ਜੀ।
ਬਿਲਕੁਲ ਭਾਈ ਜੀ, ਇਸ ਜਗ੍ਹਾ ਦੀ ਕੋਈ ਨਿਸ਼ਾਨਦੇਹੀ ਨਹੀਂ ਹੋਈ ਹੈਗੀ ਵੀ ਇਸ ਜਗ੍ਹਾ ਦੇ ਉੱਤੇ ਹੀ Chote Sahibzade ਜਾਂ ਮਾਤਾ ਗੁਜਰ ਕੌਰ ਜੀ ਨੇ ਜੋ ਵਿਸ਼ਰਾਮ ਕੀਤਾ ਹੋਏਗਾ, ਪਰ ਇੱਕ ਪਾਸੇ ਇਹ ਤਲਾਅ ਹੈ, ਦੂਜੇ ਪਾਸੇ ਗੰਦਾ ਨਾਲਾ ਬਣਾ ਦਿੱਤਾ ਗਿਆ।
ਨਹੀਂ, ਇਹ ਪਾਰਟੀਸ਼ਨ ਕੀਤੀ ਹੈ ਜੀ ਪਹਿਲਾਂ ਇੱਕ ਤਾਂ ਜੀ, ਪਹਿਲਾਂ ਇੱਕੋ ਸੀ ਪਾਰਟੀਸ਼ਨ, ਉਹਨੇ ਗੰਦੇ ਗੰਦੇ ਪਾਣੀ ਦਾ ਵੱਖਰਾ ਕਰਤਾ ਤੇ ਜਿਹੜਾ ਸਾਫ ਸੁਥਰਾ ਪਾਣੀ ਆ ਉਹ ਆਪਣੇ ਤਲਾਅ ਵੱਲ ਕਰਤਾ ਜੀ।
ਵੀ ਗੱਲ ਭਾਈ ਜੀ, ਪਰ ਸਵਾਲ ਤਾਂ ਇਹੀ ਖੜਾ ਹੁੰਦਾ ਨਾ ਵੀ ਨਿਸ਼ਾਨਦੇਹੀ ਤਾਂ ਕਿਸੇ ਪਾਸੇ ਵੀ ਨਹੀਂ ਹੋਈ ਵੀ ਇਸ ਜਗ੍ਹਾ ਦੇ ਉੱਤੇ ਬੈਠੇ ਹੋਣੇ ਆ, ਆਪਾਂ ਇਸ ਨੂੰ ਗੰਦਾ ਨਾਲਾ ਬਣਾ ਦਿੱਤਾ, ਕੀ ਪਤਾ ਉਹ ਇੱਧਰਲੇ ਪਾਸੇ ਵਿਸ਼ਰਾਮ ਕੀਤਾ ਹੋਵੇ ਉਹਨਾਂ ਨੇ।
ਨਹੀਂ, ਇੱਕ ਹੀ ਤਾਂ ਜੀ, ਪਹਿਲਾਂ ਇੱਕੇ ਤਾਂ ਜੀ, ਕੋਈ ਪਾਰਟੀਸ਼ਨ ਨਹੀਂ ਤੇ ਸਾਰਾ ਇੱਕੋ ਸੀ।
ਇਹ ਵੀ
ਇਹ ਪਿੰਡ ਤੋਂ ਇਹ ਇਦਾਂ ਹੈ ਜੀ, ਜਿਹੜਾ ਇਹ ਤਲਾਅ ਸੀ ਉਸ ਸਮੇਂ ਬਹੁਤ ਵਿਸ਼ਾਲ ਸੀਗਾ। ਇਹ ਪਿੰਡ ਤੋਂ ਲੈ ਕੇ ਇੱਧਰ ਬਹੁਤ ਦੂਰ ਤੱਕ ਸੀਗਾ। ਪਹਿਲਾਂ ਸ਼ਮਸ਼ਾਨ ਘਾਟ ਬਣ ਗਈ, ਫਿਰ ਟੈਂਕੀ ਬਣ ਗਈ, ਇੱਧਰ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਬਣ ਗਈ, ਗੁਰਦੁਆਰਾ ਸਾਹਿਬ ਵੀ ਬਣ ਗਏ ਤੇ ਇਹ ਥੋੜਾ ਹੀ ਤਲਾਅ ਬਚਿਆ ਸੀਗਾ ਪਿੱਛੇ। ਤੇ ਇਹਦੀ ਅਸੀਂ ਪਾਰਟੀਸ਼ਨ ਕੀਤੀ ਹੈ ਜਿੰਨਾ ਸਾਨੂੰ ਮੌਜੂਦਾ ਮਿਲਿਆ ਤੇ ਅਸੀਂ ਇਹਦੀ ਪੂਰੀ ਸੇਵਾ ਸੰਭਾਲ ਕਰ ਰਹੇ ਹਾਂ। ਅਗਰ ਸਾਨੂੰ ਕਿਤੇ ਜਗ੍ਹਾ ਮਿਲ ਵੀ ਗਈ ਤਾਂ ਜਿਹੜਾ ਗੰਦਾ ਪਾਣੀ ਇਹਦਾ ਵੀ ਅਸੀਂ ਪ੍ਰਬੰਧ ਕਰਨ ਦੀ ਸੋਚਾਂਗੇ ਤੇ ਸੋਚ ਵੀ ਰਹੇ ਹਾਂ ਤੇ ਸਤਿਗੁਰੂ ਕਿਰਪਾ ਕਰਨਗੇ, ਹੋ ਸਕਦਾ ਹੈ ਆਉਣ ਵਾਲੇ ਸਮੇਂ 'ਚ ਇਹ ਵੀ ਜਿਹੜੀ ਦੁਵਿਧਾ ਅਸੀਂ ਦੂਰ ਕਰ ਦਈਏ, ਕਿਉਂਕਿ ਗੁਰੂ ਘਰ ਦਾ ਪਾਣੀ ਵੀ ਲਿਜਾਣ ਨੂੰ ਕਿਤੇ ਜਗ੍ਹਾ ਨਹੀਂ ਨੇੜੇ ਹੈਗੀ ਵੀ ਜਿੱਥੇ ਅਸੀਂ ਗੁਰੂ ਘਰ ਦਾ ਪਾਣੀ ਵੀ ਲਿਜਾ ਕੇ ਸੁੱਟ ਸਕੀਏ। ਸੋ ਥੋੜੀ ਬਹੁਤੀ ਜਗ੍ਹਾ ਸਾਨੂੰ ਗੁਰੂ ਘਰ ਦੇ ਪਾਣੀ ਵਾਸਤੇ ਤੇ ਗੁਰੂ ਘਰ ਦੀ ਵੇਸਟਿੰਗ ਵਾਸਤੇ ਰੱਖਣੀ ਜ਼ਰੂਰੀ ਬਣ ਰਹੀ ਹੈ।
ਬਿਲਕੁਲ ਬਾਪੂ ਜੀ, ਇਸ ਜਗ੍ਹਾ ਦੇ ਉੱਤੇ ਬੋਰਡ ਲੱਗਿਆ ਹੋਇਆ ਹੈ ਕਿ ਇੱਥੇ ਨਸ਼ੇ ਦੀ ਵਰਤੋਂ ਨਾ ਕੀਤੀ ਜਾਏ, ਪਰ ਸਥਾਨਕ ਲੋਕਾਂ ਤੋਂ ਪਤਾ ਲੱਗਿਆ ਕਹਿੰਦੇ ਇੱਥੇ ਲੋਕ ਨਸ਼ਾ ਪੱਤਾ ਵੀ ਕਰਦੇ ਨੇ ਆ ਕੇ।
ਹੁਣ ਥੋੜੇ ਜਿਹਾ ਘਟ ਗਏ, ਪਹਿਲਾਂ ਜ਼ਿਆਦਾ ਤਾਂ ਜੀ, ਹੁਣ ਘਟ ਗਏ। ਹੁਣ ਥੋੜਾ ਜਿਹਾ ਅਸੀਂ ਵੀ ਮਾੜਾ ਜਿਹਾ ਇੱਧਰ ਖੜਕਾ ਦੜਕਾ ਕਰਦੇ ਰਹੇ ਨੇ, ਹੁਣ ਥੋੜਾ ਜਿਹਾ ਘਟਿਆ ਵਾ ਕੰਮ। ਪਹਿਲੀਆਂ ਹੀ ਤਾਂ ਇੱਥੇ ਬਹੁਤ ਕੁਝ ਹੋ ਲਿਆ, ਹੁਣ ਨਹੀਂ ਹੈਗਾ। ਹੁਣ ਥੋੜਾ ਕਿਤੇ ਚੋਰੀ ਛੁਪੇ ਹੋ ਜਾਵੇ ਤਾਂ ਅਸੀਂ ਕਹਿ ਨਹੀਂ ਸਕਦੇ, ਪਰ ਜਿਹੜੀ ਅਸੀਂ ਕੋਸ਼ਿਸ਼ ਕਰਦੇ ਰਹੇ ਨੇ ਵੀ ਕੋਈ ਆਵੇ ਨਾ। ਹਾਂਜੀ।
ਬਿਲਕੁਲ ਬਾਪੂ ਜੀ, ਇਹ ਜਗ੍ਹਾ ਤੇ ਬਹੁਤ ਤਰਸਯੋਗ ਹਾਲਾਤ ਬਣੇ ਹੋਏ ਨੇ।
ਨਾ ਜੀ, ਅਸੀਂ ਤਾਂ ਬਹੁਤ ਠੀਕ ਕਰ ਰਹੇ ਹਾਂ ਇਹਨੂੰ ਕਿ ਪਹਿਲਾਂ ਤੋਂ ਹੀ ਬਹੁਤ ਪਾਰਟੀ ਇੱਕ ਸੀ ਇਹ, ਕਿ ਅਸੀਂ ਲਹਿਦਾ ਲਹਿਦਾ ਕਰਤੀ, ਗੰਦਾ ਪਾਣੀ ਲਹਿਦਾ ਕਰਤਾ, ਸੁੱਚਾ ਪਾਣੀ ਲਹਿਦਾ ਕਰਤਾ ਤੇ
ਬਾਪੂ ਜੀ, ਹੁਣੇ ਆਪਾਂ ਸਮਾਗਮ ਕਰਕੇ ਹਟੇ ਆ, ਸ਼ਹੀਦੀ ਸਭਾ ਬਣਾ ਕੇ ਹਟੇ ਆ, ਤੇ ਪਰ ਉਸ ਵੇਲੇ ਵੀ ਇਹ ਤਲਾਅ ਵੱਲ ਧਿਆਨ ਨਹੀਂ ਗਿਆ।
ਹਾਂਜੀ। ਨਾ ਜੀ, ਅਸੀਂ ਤਾਂ ਸਫਾਈ ਕਰੀਏ, ਸਫਾਈ ਕਰਕੇ ਜੇ ਪਾਣੀ ਥੋੜਾ ਜ਼ਿਆਦਾ ਪੈ ਗਿਆ, ਜਿਹੜੀ ਬੇਲ ਬੂਲ ਕੱਢੀ ਸੀ ਉਹ ਵਿੱਚ ਫੇਰ ਚਲੇ ਗਈ। ਨਹੀਂ, ਪਹਿਲਾਂ ਬਹੁਤ ਸੁਥਰਾ ਤਾ। ਹਾਂਜੀ।
ਹੁਣ ਕੀ ਸਹਿਯੋਗ ਮੰਗਦੇ ਹੋ ਪ੍ਰਧਾਨ ਸਾਹਿਬ ਕਿ ਆਖਿਰਕਾਰ ਇਸ ਜਗ੍ਹਾ ਦਾ ਸੁਧਾਰ ਹੋ ਸਕੇ?
ਇਹਦਾ ਇਦਾਂ ਹੈ ਜੀ, ਇਹ ਜਿਹੜਾ ਸਰੋਵਰ ਹੈ ਇਹਦੇ ਆਲੇ ਦੁਆਲੇ ਪੱਥਰ ਲੱਗ ਜਾਵੇ ਤੇ ਇਹਦੇ ਵਿੱਚ ਚਾਰੇ ਪਾਸੇ ਪੱਥਰ ਲਾ ਕੇ ਉਹ ਜਿਹੜਾ ਪੁਰਾਤਨ ਸਰੋਵਰ ਆ ਉਹਨੂੰ ਇਦਾਂ ਹੀ ਮੌਜੂਦ ਰੱਖਿਆ ਜਾਵੇ। ਜਿਹੜੀ ਇਹ ਕੱਚੀਆਂ ਢਾਬਾਂ ਗਿਰਦੀਆਂ ਵਿੱਚ ਨੂੰ ਤੇ ਬਰਸਾਤ ਦੇ ਦਿਨਾਂ ਦੇ ਵਿੱਚ ਬੇਲ ਵੱਧ ਕੇ ਵਿੱਚ ਚਲੇ ਜਾਂਦੀ ਹੈ, ਇਹਦੀਆਂ ਸਾਈਡਾਂ ਪੱਕੀਆਂ ਹੋ ਜਾਣ ਤੇ ਬਹੁਤ ਵਧੀਆ ਬੂਟੇ ਇਹਦੇ ਆਲੇ ਦੁਆਲੇ ਲੱਗ ਜਾਣ। ਵੈਸੇ ਅਸੀਂ ਲਾ ਰਹੇ ਹਾਂ ਤੇ ਜਦੋਂ ਪੱਕਿਆ ਪੱਥਰ ਲੱਗ ਗਿਆ, ਇਹ ਜਿਹੜੀ ਢਾਂਗ ਹੈ ਗਿਰਦੀ ਹੈ, ਇਹ ਗਿਰੇਗੀ ਨਹੀਂ ਤੇ ਬੂਟੇ ਵਧੀਆ ਲੱਗ ਜਾਣ, ਵਧੀਆ ਮਤਲਬ ਪਾਰਕਿੰਗ ਦੀ ਤਰ੍ਹਾਂ ਇਹ ਬਣ ਜਾਏਗਾ ਤੇ ਬੱਚੇ ਜਿਵੇਂ ਮਰਜ਼ੀ ਆਲੇ ਦੁਆਲੇ ਘੁੰਮਣ ਨੂੰ।
ਤਲਾਅ ਦੀ ਤਰ੍ਹਾਂ ਬਣ ਜਾਏਗਾ ਜੀ ਮੈਡਮ, ਆਲੇ ਦੁਆਲੇ ਜੇ ਪਾਰਟੀਸ਼ਨ ਬਣ ਜਾਏ, ਕੋਈ ਜਾਨਵਰ ਡੰਗਰ ਨਾ ਕੋਈ ਵਿੱਚ ਐਂਟਰੀ ਨਾ ਕਰੇ, ਸਭ ਦੇ ਜਾਲੀ ਵੀ ਲੱਗ ਜੂਗੀ।
ਤੇ ਸਭ ਤੋਂ ਵੱਡੀ ਸਮੱਸਿਆ ਸਾਨੂੰ ਇਹ ਆਉਂਦੀ ਹੈ ਜੀ, ਜਦੋਂ ਫਸਲ ਦੀ ਕਟਾਈ ਹੁੰਦੀ ਹੈ ਤਾਂ ਗੁੱਜਰਾਂ ਦੀਆਂ ਮੱਝਾਂ ਆ ਕੇ ਸਾਡੇ ਸਾਰੇ ਬੂਟੇ ਬਾਟੇ ਤੋੜ ਜਾਂਦੀਆਂ। ਉਹਨਾਂ ਦੇ ਨਾਲ ਵੀ ਆਹ ਕੱਲ੍ਹ ਦੀ ਗੱਲ ਹੈ, ਅਸੀਂ ਮਾੜਾ ਜਿਹਾ ਬਾਹਰ ਆਏ ਹਾਂ, ਕੋਈ ਬੱਕਰੀਆਂ ਵਾਲਾ ਪਿੱਪਲ ਵੱਢ ਗਿਆ ਤੇ ਹੁਣ ਕਮੇਟੀ ਹੈ ਜਿਹੜੀ ਉਹ ਲੜਦੀ ਹੈ ਹਰੇਕ ਨਾਲ, ਚੰਗੀ ਵੀ ਨਹੀਂ ਲੱਗਦੀ।
ਫਿਰ ਤੁਸੀਂ ਇਸ ਨੂੰ ਲੈ ਕੇ ਪੰਚਾਇਤ ਨਾਲ ਕੋਈ ਗੱਲਬਾਤ ਕੀਤੀ?
ਪੰਚਾਇਤ ਤਾਂ ਜੀ ਹਲੇ ਫਿਲਹਾਲ ਤਰਸਯੋਗ ਹਾਲਤ ਆ ਪੰਚਾਇਤ ਦੀ ਵੀ, ਅਸੀਂ ਕਈ ਐਵੇਂ ਕਹਿ ਦਈਏ, ਕਿਉਂਕਿ ਸਰਪੰਚ ਵੀ ਵਿਚਾਰਾ ਡੰਗ ਟਪਾਊਏ ਸਾਨੂੰ ਮਿਲਿਆ ਹੋਇਆ। ਬਾਕੀ ਪਤਾ ਹੀ ਆ ਤੁਹਾਨੂੰ ਹਲਕੇ ਦੇ ਹਾਲ ਦਾ ਵੀ। ਹੁਣ ਗੁਹਾਰ ਅਸੀਂ ਕਿਹਦੇ ਨਾਲ ਲਾਈਏ ਜਦੋਂ ਸਰਕਾਰਾਂ ਹੀ ਸੁੱਤੀਆਂ ਪਈਆਂ। ਹਾਂ ਜੀ।
ਬਿਲਕੁਲ। ਤਾਂ ਬਾਪੂ ਜੀ, ਬੜੇ ਤਰਸਯੋਗ ਹਾਲਾਤ ਨੇ ਇਸ ਜਗ੍ਹਾ ਦੇ ਉੱਤੇ ਕਿ ਹੁਣੇ ਸਮਾਗਮ ਕਰਕੇ ਹਟਿਆ, ਕਹਿੰਦੇ ਸਫਾਈ ਵੀ ਕੀਤੀ ਹੈ, ਪਰ ਇਹ ਤੁਸੀਂ ਹਾਲਾਤ ਬਹੁਤ ਮਾੜੇ ਨੇ।
ਇਹ ਜ਼ੋਰ ਤਾਂ ਬਥੇਰਾ ਲੱਗਦਾ, ਕਿਆ ਕਰੀਏ, ਬੇਬਸ ਹੋਇਆ ਵਾ ਸਾਰੇ ਹੀ।
ਜੀ।
ਸਾਰੇ ਬੇਬਸ ਹੋ ਗਏ, ਕੋਈ ਮੰਨਦਾ ਨਹੀਂ।
ਰਾਤ ਰਾਤ ਸਿੱਟ ਜਾਂਦੇ ਕਿ।
ਕੋਈ ਦਾ ਗੇੜ ਦਿੰਦਾ, ਕੋਈ ਕੁਛ ਗੇੜ ਦਿੰਦਾ, ਕੋਈ ਕੁਛ ਗੇੜ ਦਿੰਦਾ।
ਰਾਤ ਬਰਾਤ ਨੂੰ ਮੈਡਮ ਜੀ
ਇਹ ਤਾਂ ਰਾਤ ਬਰਾਤ ਨਹੀਂ ਛੱਡਦੇ ਲੋਕ ਆ ਤਾਂ।
ਅਸਲ ਕੀ ਹੈ ਜੀ ਮੈਡਮ ਜੀ, ਰਾਤ ਬਰਾਤ ਕੋਈ ਕੋਈ ਚੀਜ਼ ਸਿੱਟ ਗਿਆ ਜੀ, ਕਿੱਥੇ ਹੈ ਜੀ? ਹੁਣ ਕੈਮਰਾ ਹੀ ਨਿਗਾਹ ਰੱਖ ਸਕਦਾ ਜੀ।
ਇਹ ਚਾਰ ਦੀਵਾਰੀ ਹੋਊਗੀ,
ਹੁਣ ਰਾਤ ਨੂੰ ਚਾਰ ਦੀਵਾਰੀ ਉਹੀ ਜਿੱਦਾਂ ਆ ਗਿਆ ਨਾ, ਆਪਾਂ ਲਾਈਟਾਂ ਸਾਰੇ ਪਾਸੇ ਲਾਈਟਿੰਗ ਲੱਗ ਜੂਗੀ, ਫੇਰ ਮਾੜੀ ਮੋਟੀ ਨਿਗਾਹਦਾਰੀ ਹੋ ਜੂ।
ਚਾਰ ਦੀਵਾਰੀ ਹੋਊਗੀ, ਜਿੰਦਾ ਲੱਗੇ।
ਪਰ ਭਾਈ ਜੀ, ਜਿਵੇਂ ਆ ਇੱਥੇ ਆਲੂ ਸਿੱਟੇ ਨੇ, ਦੋਨੇ ਪਾਸੇ ਦਰਵਾਜ਼ੇ ਲੱਗੇ ਨੇ, ਇੱਥੇ ਤਾਂ ਕੋਈ ਦਰਵਾਜ਼ਾ ਖੋਲ ਕੇ ਹੀ ਆਇਆ ਹੋਏਗਾ, ਉਹਨੇ ਹੀ ਆਲੂ ਸਿੱਟੇ ਹੋਣੇ ਆ, ਕੋਈ ਬਾਹਰੋਂ ਤਾਂ ਸਿੱਟ ਨਹੀਂ ਗਿਆ।
ਇਹ ਤੁਹਾਨੂੰ ਦੱਸਦਾ ਜੀ, ਚੱਲਦੇ ਸਮਾਗਮਾਂ ਵਿੱਚੋਂ ਕੋਈ ਸਾਡਾ ਸੇਵਾਦਾਰ ਸਿੱਟ ਕੇ ਗਿਆ।
ਨਹੀਂ
ਫਿਰ ਨਲਾਇਕੀ ਪ੍ਰਬੰਧਕ ਕਮੇਟੀ ਦੀ ਹੈ।
ਇਹ ਇਹ ਪ੍ਰਬੰਧਕ ਕਮੇਟੀ ਦੀ ਨਹੀਂ ਜੀ ਹੈਗੀ,
ਨਹੀਂ ਨਾ, ਪ੍ਰਬੰਧਕ ਕਮੇਟੀ ਦੇ
ਸੇਵਾਦਾਰੀ ਇੱਕ ਤਾਂ ਜੀ ਸੈਂਕੜੇ
ਇੱਕ ਸੇਵਾਦਾਰ ਸੈਂਕੜੇ ਆ। ਜਦੋਂ ਸਫਾਈ ਕਰੀ ਉਹਨਾਂ ਨੇ, ਕੁਝ ਇੱਧਰ ਗੰਦੇ ਵਾਲੇ ਪਾਸੇ ਸਿੱਟ ਗਏ, ਕੁਝ ਉਹਨਾਂ ਨੂੰ ਮਨ ਦੇ ਵਿੱਚ ਕਈ ਵਾਰੀ ਨਾ ਜਦੋਂ ਕੋਈ ਸ਼ਰਧਾਲੂ ਆਉਂਦਾ, ਇਹ ਆਲੂ ਚੰਗੇ ਲਿਆਇਆ ਉਹ, ਉਹਨਾਂ ਨੂੰ ਇਹ ਹੋਇਆ ਵੀ ਵਿੱਚ ਮੱਛੀਆਂ, ਅਸੀਂ ਮੱਛੀਆਂ ਨੂੰ ਪਾ ਦਈਏ, ਲੇਕਿਨ ਵਿੱਚ ਨਹੀਂ, ਉਹਨੇ ਸੁੱਟੇ, ਸਾਈਡ ਤੇ ਸਿੱਟ ਕੇ ਚਲੇ ਗਿਆ। ਉਹ ਆਲੂਆਂ ਜਿਹੜੇ ਸਬਜ਼ੀ ਕੱਟ, ਮਤਲਬ ਕੱਟ ਕੇ ਆਪਾਂ ਸਬਜ਼ੀ ਬਣਾਉਣੀ ਸੀਗੀ ਉਹਨਾਂ ਆਲੂਆਂ ਦੀ, ਉਹਨਾਂ ਚੋਂ ਆਲੂ ਲਿਆ ਕੇ ਸਿੱਟ ਗਿਆ ਉਹ।
ਬਾਈ ਜੀ, ਉਧਰਲੇ ਪਾਸੇ ਤਾਂ ਇਹ ਸ਼ਰਾਬ ਦੀਆਂ ਬੋਤਲਾਂ ਤੱਕ ਵੀ ਸੁੱਟੀਆਂ ਗਈਆਂ ਨੇ ਕਿਸੇ ਵੱਲੋਂ।
ਉੱਧਰ ਤਾਂ ਜੀ ਹੁਣ ਉੱਧਰੋਂ ਇਹ ਜੋ ਜਿਹੜਾ ਪਾਣੀ ਕਲੋਨੀ ਦਾ ਆਉਂਦਾ ਉਹਦੇ ਵਿੱਚ ਤੇ ਕੋਈ ਤਿਰ ਤਰ ਕੇ ਇੱਧਰ ਆ ਗਈ, ਨਹੀਂ ਉੱਦਾਂ ਨਹੀਂ ਗਿਰਦੇ, ਉੱਧਰ ਨਹੀਂ ਅਸੀਂ ਬਿਲਕੁਲ ਵੀ ਜਾਂਦੇ।
ਉੱਧਰ ਤੇ ਆਉਂਦਾ ਜੀ ਇਹ, ਉਧਰ ਤਾਂ ਅਸੀਂ ਵੀ ਨਹੀਂ ਜਾਂਦੇ।
ਹਾਂ ਜੀ।
ਕਲੋਨੀ ਵੱਲ ਤਾਂ ਬਿਲਕੁਲ ਨਹੀਂ ਜਾਂਦੇ ਮੈਡਮ ਜੀ, ਆਪਣਾ ਇੱਧਰ ਗੁਰਦੁਆਰਾ ਸਾਹਿਬ ਤੱਕ ਹੀ ਹੁੰਦੀ ਹੈ ਸੀਮਿਤ। ਆਪਾਂ ਨੂੰ ਦੂਸਰੇ ਪਾਸੇ ਕੀ ਕਰਦੇ ਆ ਕੀ ਨਹੀਂ, ਉਹ ਨਹੀਂ ਨਾ, ਆਪਾਂ ਪਬਲਿਕ ਅੱਗੇ ਲੜਨਾ ਮੁਸ਼ਕਲ ਹੈ ਜੀ।
ਬਿਲਕੁਲ।
ਸੰਗਤ ਦੀ ਸੇਵਾ ਨਾਲੇ ਚੱਲ ਰਿਹਾ ਜੀ, ਕੋਈ ਸਰਕਾਰ ਇਹ ਨਹੀਂ ਹੈਗਾ ਵੀ ਚਲੋ ਤਲਾਅ ਬਾਰੇ ਕੋਈ ਸੋਚੇ ਵੀ ਜੇ ਚਲੋ ਅਸੀਂ ਆਲੇ ਦੁਆਲੇ ਪੱਕਾ ਹੋ ਜਾਂਦਾ ਫਿਰ ਵੀ ਬਹੁਤ ਵਧੀਆ ਜੀ।
ਬਿਲਕੁਲ।
ਹਾਂਜੀ ਹਾਂ।
ਤਾਂ ਬਿਲਕੁਲ ਗੁਰਦੁਆਰਾ ਜੰਡੀਸਰ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਨਾਲ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ ਤੇ ਨਾਲ ਹੀ ਸਹਿਯੋਗ ਦੀ ਮੰਗ ਕੀਤੀ ਗਈ ਹੈ।